ਅੱਗੇ ਕਰਦੀ ਹੈ। ਸੋ ਜੇ ਮਿਲ ਜਾਏ ਤਾਂ ਪਚਾਉਣਾ ਚਾਹੀਦਾ ਤੇ ਪਚਾਉਣ ਦਾ ਚੂਰਨ ਸ਼ੁਕਰ ਹੈ। ਦਰਸ਼ਨ ਤੇ ਅੱਠੇ ਪਹਿਰ ਨੇ। ਜੇ ਸੁਰਤੀ ਸੁਖੀ ਏ ਤਾਂ ਇਹ ਮਹਾਰਾਜ ਦੇ ਦਰਸ਼ਨ ਹੋ ਰਹੇ। ਅਰਥਾਤ ਸਾਡੇ ਸਵਾਮੀ ਜੀ ਸਾਡੀ ਆਤਮਾ ਵਿੱਚ ਆ ਕੇ ਆਤਮਾ ਨਾਲ ਇਸ ਤਰ੍ਹਾਂ ਮਿਲ ਰਹੇ ਨੇ ਜਿਵੇਂ ਚਰਖਾ ਕੱਤਣ ਵਾਲੀ ਮਾਈ ਚਰਖੇ ਨਾਲ ਮਿਲ ਜਾਂਦੀ ਹੈ। ਮਾਈ ਚਰਖੇ ਨਾਲੋਂ ਵੱਖ ਨਹੀਂ ਹੁੰਦੀ, ਸਗੋਂ ਉਸ ਵਿੱਚ ਰਚ ਮਿਚ ਜਾਂਦੀ ਹੈ। ਅਸੀਂ ਜਾਣਦੇ ਹਾਂ ਕਿ ਸਾਡੀ ਸੁਰਤ ਚੜ੍ਹ ਰਹੀ ਹੈ ਤੇ ਅਸਲ ਵਿੱਚ ਸਵਾਮੀ ਜੀ, ਸਾਡੇ ਪ੍ਰੀਤਮ ਜੀ ਸੁਰਤੀ ਦੇ ਵਿੱਚ ਕਰਤਾ ਹੋ ਕੇ ਮਿਲੇ ਹੋਏ। ਇਸ ਨੂੰ ਸਾਖੀ ਮੇਲ ਜਾਂ ਦ੍ਰਿਸ਼ਟਾ ਮੇਲ ਕਹੀਦਾ। ਮੇਲ ਉਹ ਹੈ ਕਿ ਪ੍ਰੀਤਮ ਜੀ ਸਾਹਮਣੇ ਆ ਕੇ ਸਾਡੇ ਵਰਗੀ ਸੂਰਤ ਧਾਰ ਕੇ ਖੜੇ ਹੋ ਜਾਣ, ਖਾਣ ਪੀਣ, ਸੇਵਾ ਕਰਾਉਣ, ਥਾਪੜੇ ਦੇਣ ਤੇ ਅਸੀਂ ਖੁਸ਼ੀ ਵਿੱਚ ਖੀਵੇ ਪਏ ਹੋਈਏ। ਇਹ ਦ੍ਰਿਸ਼ਟਮਾਨ ਦਰਸ਼ਨ, ਇਹ ਪ੍ਰਮਾਣੀ ਦਰਸ਼ਨ ਹੁੰਦੇ ਨੇ ਤੇ ਉੱਪਰਲੇ ਤੋਂ ਨੀਵੇਂ, ਕਿਉਂਕਿ ਅਸੀਂ ਦ੍ਰਿਸ਼ਟਮਾਨ ਜਗਤ ਵਿੱਚ ਵਸਨੇ ਆ। ਸੋ ਇਹ ਦਰਸ਼ਨ ਸਾਨੂੰ ਦਰਸ਼ਨ ਭਾਸਦੇ ਨੇ ਤੇ ਚੰਗੇ ਲੱਗਦੇ ਨੇ, ਤੇ ਉੱਪਰ ਕਹੇ ਦਰਸ਼ਨਾਂ ਨਾਲ ਸਾਨੂੰ ਸੁਰਤ ਸੁਖੀ ਲੱਗਦੀ ਹੈ, ਪਰ ਦਰਸ਼ਨ ਨਹੀਂ ਭਾਸਦੇ। ਇਹ ਜ਼ਰਾ ਕੁ ਬਰੀਕ ਗੱਲ ਹੈ, ਖਿਆਲ ਨਾਲ ਸਮਝ ਪੈਂਦੀ। ਬਾਕੀ ਰਹੇ ਕਿ ਕਦੇ-ਕਦੇ ਦਰਸ਼ਨ ਹੋ ਜਾਂਦੇ ਨੇ, ਕਦੇ ਗੁਰੂ ਚਾਹੇ ਤੇ ਕਦੇ ਸਿੱਖ। ਇਹ ਸਾਰੀ ਖੇਡ ਸਾਡੇ ਮਾਲਕ ਦੇ ਹੱਥ, ਦਾਤਾ ਨੇ ਤੇ ਸਾਹਿਬ ਦੇ ਹੱਥ ਨੇ। ਜਦੋਂ ਚਾਹੇ ਦੇ ਦਿੰਦਾ, ਜਦੋਂ ਦੇਵੇ ਤਾਂ ਸ਼ੁਕਰ ਕਰੀਏ। ਉਸ ਦਾਤੇ ਦਾ ਸਦਾ ਉਡੀਕਵਾਨ ਰਹੀਏ, ਜਦੋਂ ਬਖਸ਼ੇ ਸ਼ੁਕਰ। ਦਾਤੇ ਦੇ ਦੁਆਰੇ ਦੀ ਉਡੀਕ ਸਿੱਖਾਂ ਦਾ ਸ਼੍ਰੋਮਣੀ ਸੁੱਖ। ਹੇ ਗੁਰੂ ਨਾਨਕ ਦੇਵ, ਤੁਸੀਂ ਸਾਰਿਆਂ ਤੇ ਮਿਹਰ ਕਰੋ। ਹਾਂ, ਜੇ ਨਿੰਦਕਾਂ ਕੋਲੋਂ ਨਿੰਦਾ ਸੁਣ ਕੇ ਮਨ ਦੁਖੀ ਹੁੰਦਾ ਹੈ ਤਾਂ ਭਗਤ ਫਰੀਦ ਸਾਹਿਬ ਦਾ ਇਹ ਬਚਨ ਯਾਦ ਰੱਖੋ। ਫਰੀਦਾ ਇਹ ਤਨ ਭੌਂਕਣਾ, ਨਿਤ ਨਿਤ ਦੁਖੀਏ ਕੌਣ, ਕੰਨੀ ਬੁੱਝੇ ਦੇ ਰਹਾ, ਕਿੱਤੀ ਵੱਗੇ ਪਾਉਣ।
ਮਰ ਜਾਣ ਵਾਲੀਆਂ ਜਾਂ ਖਤਮ ਹੋ ਜਾਣ ਵਾਲੀਆਂ ਚੀਜ਼ਾਂ ਤੇ ਟੇਕ ਨਹੀਂ ਰੱਖੀ। ਟੇਕ ਤਾਂ ਸਦਾ ਸਿਮਰਨ ਤੇ, ਧਿਆਨ ਤੇ, ਖਿੱਚ ਤੇ ਜਾਂ ਲਿਵ ਤੇ ਰੱਖੀ ਦੀ। ਲਿਵ ਜੀਵਨ ਹੈ, ਜਿਸ ਉੱਤੇ ਰੱਖੀ ਹੋਈ ਟੇਕ ਸਦਾ ਸੁੱਖ ਦਿੰਦੀ। ਤੇ ਲਿਵ ਵਾਲੇ ਉਸ ਸੱਚੇ ਦਾਤਾ ਦੇ ਆਪਣੇ ਮੰਡਲ ਵਿੱਚ ਸੁਪਨ ਦਰਸ਼ਨ ਤੇ ਸੁਰਤੀ ਦੇ ਉੱਚੇ ਹੋਣ ਦਾ ਲਾਭ ਲੈ ਲੈਂਦੇ ਨੇ। ਕਦੇ ਹੌਕਾ ਨਹੀਂ ਖਾਣਾ ਚਾਹੀਦਾ। ਬੇੜੇ ਚਾੜਨਹਾਰ ਗੁਰੂ ਜਾਣੇ। ਜਗਤ ਵਿੱਚ ਬੜੀਆਂ ਚੰਗੀਆਂ ਰੂਹਾਂ ਵਸਦੀਆਂ ਨੇ, ਖਬਰੇ ਕਿਸ ਨੇ ਸਿਰੇ ਚੜ੍ਹ ਜਾਣਾ ਤੇ ਕਿਸ ਦੀ ਖੈਰਾਇਤ ਨਾਲ ਸਾਡੀ ਕਲਿਆਣ ਹੋ ਜਾਣੀ। ਇਸ ਲਈ ਲੱਗੇ ਰਹਿਣਾ ਸਭ ਤੋਂ ਵੱਧ ਸੁਖਦਾਈ ਹੈ। ਗੁਰਬਾਣੀ ਤੇ ਸਿਮਰਨ ਲਈ ਵੱਧ ਵਕਤ ਲਾਓ, ਵਧੇਰੇ ਯਤਨ ਕਰੋ, ਗੁਰੂ ਕਿਰਪਾ ਕਰੇ। ਚੇਤੇ ਰੱਖੋ, ਜਪ, ਤਪ, ਹਠ, ਕਰਾਮਾਤਾਂ ਸਭ ਕੁਝ ਸੌਖਾ ਮਿਲ ਜਾਂਦਾ, ਪਰ ਰਸ ਕਠਨ ਮਿਲਦਾ ਹੈ। ਜੇ ਰਸ ਨਹੀਂ ਮਿਲਿਆ ਤੇ ਕੀ ਮਿਲਿਆ? ਜਿਨ੍ਹਾਂ ਨੂੰ ਕਦੇ ਰਸ ਦਾ ਝਲਕਾ ਵੱਜ ਜਾਂਦਾ ਹੈ ਨਾ, ਉਹ ਵੱਡੇ ਭਾਗਾਂ ਵਾਲੇ ਨੇ, ਜੇ ਸ਼ੁਕਰ ਕਰਦੇ ਰਹਿਣ। ਇੱਕ ਦੋ ਦਿਨ ਕੜਾਹ ਪ੍ਰਸ਼ਾਦ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਹਾਜ਼ਰ ਹੋ ਕੇ ਅਰਦਾਸ ਕਰੋ ਕਿ ਹੇ ਸਤਿਗੁਰੂ, ਬਖਸ਼ਿਸ਼ ਕਰ ਅਤੇ ਆਪਣੇ ਪ੍ਰੇਮ ਵਿੱਚ ਰੱਖ। ਇਸ ਤਰ੍ਹਾਂ ਦੀ ਪ੍ਰਾਰਥਨਾ ਦੇ ਮਗਰੋਂ ਪ੍ਰਸ਼ਾਦ ਭੇਟਾ ਕਰਕੇ ਵੰਡੋ ਤੇ ਛਕੋ। ਅਕਲ, ਸਮਝ, ਫਿਲਾਸਫੀ ਨਾਲੋਂ ਪ੍ਰੇਮ ਦਾ ਕਿੜਕਾ ਵੱਡੀ ਚੀਜ਼। ਆਤਮਾ ਵਿੱਚ ਬਲ ਆ ਜਾਵੇ, ਮਨ ਅਡੋਲ ਹੋ ਜਾਏ, ਕਰਾਮਾਤ ਵੀ ਆ ਜਾਏ, ਤਾਂ ਵੀ ਕੁਝ ਨਹੀਂ ਜੇ ਲੱਭਾ। ਹਾਂ, ਗੁਰੂ ਨਾਨਕ ਪਿਆਰੇ ਦੇ ਚਰਨਾਂ ਦੀ ਖਿੱਚ ਬੜੀ ਅਮੋਲਕ ਚੀਜ਼। ਪਿਆਰੇ ਜੀ ਸਦਾ ਮਿੱਠੇ ਲੱਗਣ, ਪ੍ਰੀਤਮ ਜੀ ਦਾ ਆਸਰਾ ਹੋਵੇ, ਆਪਣੀ ਆਸਾ ਨਾ ਹੋਵੇ, ਹਜ਼ੂਰੀ ਵਿੱਚ ਵਸੀਏ ਤੇ ਪਿਆਰਾ ਪਿਆਰਾ ਕੂਕਦੇ ਰਹੀਏ। ਇਹ ਅਸਲ ਸਵਾਦ ਹੈ ਤੇ ਤਾਕਤਾਂ ਤੋਂ ਸਭ ਤੋਂ ਵੱਡੀ ਤਾਕਤ ਤੇ ਰਸਾਂ ਤੋਂ ਸਭ ਤੋਂ ਵੱਡਾ ਰਸ। ਹੋਰ ਸਭ ਸੁੱਖ। ਅਡੋਲ ਰਿਹਾ ਕਰੋ, ਬਾਣੀ ਅਤੇ ਨਾਮ ਵਾਰੀ-ਵਾਰੀ ਜਪਿਆ ਕਰੋ। ਬਾਣੀ ਆਪਣੀ ਤਾਸੀਰ ਨਾਲ ਨਾਮ ਵਿੱਚ ਲੈ ਜਾਂਦੀ। ਜਦੋਂ ਨਾਮ ਜਪਦਿਆਂ ਚਿੱਤ ਹੇਠਾਂ